ਕਰੇ ਆਨ ਕੀ ਆਸ, ਤੇ ਨਰ ਦੋਜਕ ਜਾਏਂਗੇ ਸਤ ਭਾਖੇ ਰਵਿਦਾਸ।
ਹਰ ਸੋਈ ਰਾ ਛਾੜ ਕੇ
ਕਰੇ ਆਨ ਕੀ ਆਸ,
ਤੇ ਨਰ ਦੋਜਕ
ਜਾਏਂਗੇ ਸਤ ਭਾਖੇ ਰਵਿਦਾਸ।
ਤੋਹੀ ਜੋਤੀ ਮੋਹੀ ਤੋਹੀ ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ, ਜੋ ਪੈ ਹੁੰਨਾ ਪਾਪ ਗੰਧੜਾ ਹੈ ਮੰਤਾ ਬ੍ਰਜ ਪਾਵਨ ਨਾਮ ਕੈਸੇ ਉਨਕਾ ਰਹਾਉ। ਤੁਮ ਜੋ ਨਾਇਕ ਅਸੋ ਅੰਤਰ ਜਾਮੀ, ਪ੍ਰਭ ਤੇ ਜਨ ਜਾਨੀ ਜੇ ਜਨ ਤੇ ਸੁਆਮੀ, ਸਨੇਹ ਕਰਾ ਦੇ ਮੋਹ ਭਜੋ ਪਿਆਰ ਦੇਵੋ। ਰਵਿਦਾਸ ਸਮਝਾ ਸਮਝਾਵੇ ਕੋ ਜਪਣਾ ਜੀ ਸਤਨਾਮ ਸਤਨਾਮ ਸਤਨਾਮ। ਸੁਖ ਸਾਗਰ ਸੁਖ ਦਾ ਕਰਤਾ ਮਨ ਕਾਮ ਧੇਨੂ ਸਜਾਤੀ, ਚਾਰ ਪਦਾਰਥ ਅਵਤਰ ਸਸ ਬਿਨ ਨਾਮ ਲਿਖ ਕਰ ਫੁਲਕਾਕੀ। ਹਰ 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 ਨਾ ਜਪੇ ਰਸਨਾ ਵਸਲ ਤਿਆਗ ਬਜੋ ਰਚਨਾ ਰਹਾਉ। ਨਾਨਕ ਗ੍ਰੰਥ ਪੁਰਾਨ ਵੇਦੀ ਚੌਥੀ ਸਤਿਗੁਰ ਮਾਹੀ, ਬਿਆਸ ਵਿਚਾਰ ਕੋ ਪਰਮਾਰਥ ਰਾਮ ਨਾਮ ਸਰਨਾਹੀ। ਸਹਿਜ ਸਮਾਧ ਉਤਾਰ ਤੁਮ ਵੱਡੇ ਭਾਗ ਜਨ ਲਾਗੀ। ਕਹਿ ਰਵਿਦਾਸ ਪ੍ਰਗਾਸ ਹਿਰਦੇ ਤਰ ਜਨਮ ਮਨ ਮੈਂ ਭਾਗੀ। ਬੋਲਣਾ ਜੀ ਸਤਨਾਮ ਸਤਨਾਮ। ਐਸੀ ਲਾਤ ਜੁਗਤ ਕੌਣ ਕਰੇ ਗਰੀਬ ਨਵਾਜ ਗੁਸਈਆ ਮੀਰਾ ਮਾਥੇ ਸ਼ੱਕਰ ਧਰੇ ਰਹਾਉ। ਜਾ ਕੀ ਛੋਹ ਜਗਤ ਕੋ ਲਾਗੇ ਤਾ ਪਰ ਤੂੰ ਹੀ ਤਰਹਿ ਨੀਚੈ ਊਚ ਕਰੇ ਮੇਰਾ ਗੋਬਿੰਦ ਕਾਹੂ ਤੇ ਨਾ ਡਰੇ। ਨਾਮਦੇਵ ਕਬੀਰ ਤਰਲੋਚਨ ਸਦਨਾ ਸੈਨ ਧਰੇ। ਕਹਿ ਰਵਿਦਾਸ ਮੋਰੇ ਸੰਤੋ ਹਰ ਜੀਉ ਤੇ ਸਭੇ ਸਰੇ। ਜਪਣਾ ਜੀ ਸਤਨਾਮ
ਸਤਨਾਮ ਸਤਨਾਮ ਸਤਨਾਮ।
ਜਗਤ ਗੁਰੂ ਸਤਿਗੁਰੂ ਰਵਿਦਾਸ ਜੀ ਮਹਾਰਾਜ, ਭਗਵਾਨ ਸ਼੍ਰੀ ਵਾਲਮੀਕ ਜੀ ਮਹਾਰਾਜ, ਭਗਵਾਨ ਸ਼੍ਰੀ ਚੰਦਰ, ਸਤਿਗੁਰੂ ਕਬੀਰ ਬਾਬਾ ਫਰੀਦ ਜੀ, ਸਤਿਗੁਰੂ ਸਦਨਾ ਜੀ, ਸੈਨ ਜੀ, ਤਰਲੋਚਨ ਜੀ, ਨਾਮਦੇਵ ਜੀ, ਰੰਕਾ ਜੀ, ਬੰਕਾ ਜੀ, ਸੰਤ ਮੀਰਾਂ ਬਾਈ, ਸੰਤ ਭੀਣੀ ਜੀ ਕੀ ਨਾਮ ਸੇਵਾ ਸਿਮਰਨ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਸਤਨਾਮ ਸਤਨਾਮ। ਧੰਨ ਧੰਨ ਸਤਿਗੁਰੂ ਬਾਬਾ ਪਿੱਪਲ ਦਾਸ ਜੀ ਮਹਾਰਾਜ, ਸਤਿਗੁਰੂ ਸਵਾਮੀ ਸਰਵਨ ਦਾਸ ਜੀ ਮਹਾਰਾਜ, ਸਤਿਗੁਰੂ ਸਵਾਮੀ ਹਰੀਦਾਸ ਜੀ ਮਹਾਰਾਜ, ਸਤਿਗੁਰੂ ਸਵਾਮੀ ਗਰੀਬਦਾਸ ਜੀ ਮਹਾਰਾਜ, ਗੁਰਗੱਦੀ ਤੇ ਵਿਰਾਜਮਾਨ ਸਤਿਗੁਰੂ ਸਵਾਮੀ ਨਿਰੰਜਨ ਦਾਸ ਜੀ ਮਹਾਰਾਜ, ਅਮਰ ਸ਼ਹੀਦ ਸੰਤ ਰਾਮਾਨੰਦ ਜੀ, ਮਹਾਂਪੁਰਖਾਂ ਦੀ ਨਾਮ ਸੇਵਾ ਸਿਮਰਨ ਕਮਾਈ ਦਾ ਧਿਆਨ ਕਰਕੇ ਜਪੋ ਜੀ ਸਤਨਾਮ
ਸਤਨਾਮ ਸਤਨਾਮ ਸਤ
ਸਤਿਗੁਰਾਂ ਦੇ ਪਾਵਨ ਪਵਿੱਤਰ ਜਨਮ ਸਥਾਨ ਮੰਦਰ ਸ਼ੇਰ ਗੌਤਮਪੁਰ ਬੇਗਮਪੁਰਾ, ਹਰ ਕੇ ਦਵਾਰ ਹਰ ਕੇ ਨਿਸ਼ਾਨ, ਡੇਰਾ ਸੱਚਖੰਡ ਬੱਲਾਂ ਜੀ ਕੇ ਨਾਮ ਸੇਵਾ ਸਿਮਰਨ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਸਤਨਾਮ ਸਤਨਾਮ। ਹਮ ਸਰ ਦੀਨ ਦਿਆਲ ਨਾ ਤੁਮ ਸਰ ਫਤਿਹ ਕੈ ਕੀਜੈ, ਬਚਨੀ ਤੋਰ ਮੋਰ ਮਨ ਮਾਨੇ ਜਨ ਕੋ ਪੂਰਨ ਦੀਜੈ। ਹਉ ਬਲ ਬਲ ਜਾਉ ਮਈਆ ਕਾਰਨੇ ਕਾਰਨ ਕਵਨ ਬੋਲ ਰਹਾਉ। ਬਹੁ ਜਨਮ ਵਿਸਰੇ ਤੇ ਮਾਧੋ ਜੀ ਜਨਮ ਤੁਮਾਰੇ ਦੇਖੇ। ਕਹਿ
ਰਵਿਦਾਸ ਆਸ ਲਗ ਜੀਵੋ, ਚਿਰ ਪਿਓ ਦਰਸ਼ਨ ਸਿਨ ਦੇਖੇ।
ਚਿਰ ਭਇਓ ਦਰਸ਼ਨ ਦੇਖੇ ਦੇ ਮਹਾਵਾਕਾ ਅਨੁਸਾਰ ਤਖਤਾਂ ਤੇ ਬਿਰਾਜਮਾਨ ਹਾਜ਼ਰਾ ਹਜ਼ੂਰ ਧੰਨ ਧੰਨ ਜਗਤਗੁਰੂ ਸਤਿਗੁਰੂ ਦਾਸ ਜੀ ਮਹਾਰਾਜ, ਖੰਡਾ ਬ੍ਰਹਮੰਡਾ ਦੇ ਮਾਲਕ ਧੰਨ ਧੰਨ ਸਤਿਗੁਰੂ ਸਵਾਮੀ ਸਰਵਨ ਦਾਸ ਜੀ ਮਹਾਰਾਜ। ਆਪ ਜੀ ਨੂੰ ਹਾਜ਼ਰ ਨਾਜ਼ਰ ਜਾਣਦਿਆਂ ਆਪ ਜੀ ਦੇ ਪਾਵਨ ਪਵਿੱਤਰ ਮੁਬਾਰਕ ਚਰਨਾਂ ਦੇ ਪਾਸ ਅਰਦਾਸ ਬੇਨਤੀ ਜੋਦੜੀ ਹੈ ਜੀ।
ਸੱਚੇ ਪਾਤਸ਼ਾਹ ਜੀ, ਅੱਜ ਆਪ ਜੀਆਂ ਦੀ ਉਚਾਰਨ ਕੀਤੀ ਪਾਵਨ ਪਵਿੱਤਰ ਇਲਾਹੀ ਬਾਣੀ, ਧੁਰ ਕੀ ਬਾਣੀ, ਅੰਮ੍ਰਿਤ ਬਾਣੀ ਦੇ ਤਿੰਨ ਜਾਪ ਹੋਣ ਜਾ ਰਹੇ ਨੇ, ਜਿਨ੍ਹਾਂ ਗੁਰਮੁਖ ਪਿਆਰਿਆਂ ਵੱਲੋਂ ਸੇਵਾਵਾਂ ਕਮਾਈਆਂ ਜਾ ਰਹੀਆਂ ਨੇ। ਸੱਚੇ ਪਾਤਸ਼ਾਹ ਜੀ, ਪਹਿਲੇ ਜਾਪ ਸਤਾਰ੍ਹਵੀਂ ਯਾਤਰਾ ਪਿੰਡ ਗੇੜੀਆਂ ਤੋਂ ਸਮੂਹ ਸਾਧ ਸੰਗਤ ਵੱਲੋਂ ਸਾਰੇ ਜਥੇ ਦੀ ਚੜ੍ਹਦੀ ਕਲਾ, ਤੰਦਰੁਸਤੀ ਅਤੇ ਸੁੱਖ ਸ਼ਾਂਤੀ ਦੇ ਵਾਸਤੇ, ਜਿੰਨੇ ਵੀ ਜਥੇ ਦੇ ਵਿੱਚ ਜੀਵ ਪ੍ਰਾਨੀ ਆਏ ਨੇ, ਸਭਨਾਂ ਦੀ ਤੰਦਰੁਸਤੀ, ਤਰੱਕੀਆਂ ਦੇ ਵਾਸਤੇ, ਚੜ੍ਹਦੀਆਂ ਕਲਾਂ ਦੇ ਵਾਸਤੇ ਪਹਿਲੇ ਜਾਪ। ਦੂਸਰੇ ਜਾਪ ਸ੍ਰੀ ਰਾਮ ਪ੍ਰਕਾਸ਼, ਉਹਨਾਂ ਦੀ ਧਰਮ ਪਤਨੀ ਬੀਬੀ ਗੁਰਬਖਸ਼ ਕੌਰ ਅਤੇ ਪੁੱਤਰ ਭੁਪਿੰਦਰ ਜੀ ਮਹਿਤੋ ਅਤੇ ਪਰਮਿੰਦਰ ਜੀ ਮਹਿਤੋ ਪਿੰਡ ਸੀਨਾ ਵਾਸੀ ਯੂ ਐਸ ਏ ਵਾਲਿਆਂ ਵੱਲੋਂ ਦੂਸਰੇ ਜਾਪ ਸਤਿਗੁਰ ਜੀ ਪਰਿਵਾਰ ਦੀ ਸੁੱਖ ਸ਼ਾਂਤੀ, ਚੜ੍ਹਦੀ ਕਲਾ ਤੇ ਤੰਦਰੁਸਤੀ ਦੇ ਵਾਸਤੇ। ਸੱਚੇ ਪਾਤਸ਼ਾਹ ਜੀ, ਤੀਸਰੇ ਜਾਪ ਸ੍ਰੀ ਸ਼ੰਕਰ ਦਾਸ ਜੀ, ਧਰਮ ਪਤਨੀ ਅਨੀਤਾ ਕੁਮਾਰੀ, ਸਮੂਹ ਪਰਿਵਾਰ ਵੱਲੋਂ ਵਾਸੀ ਲੁਧਿਆਣਾ ਵਾਲਿਆਂ ਵੱਲੋਂ ਪਰਿਵਾਰ ਦੇ ਸੁੱਖ ਸ਼ਾਂਤੀ, ਚੜ੍ਹਦੀ ਕਲਾ ਦੇ ਵਾਸਤੇ ਹੈ। ਧੰਨ ਧੰਨ ਸਤਿਗੁਰੂ ਰਵਿਦਾਸ ਜੀ ਮਹਾਰਾਜ ਕਿਰਪਾ ਕਰਨੀ, ਆਪਣਾ ਮਿਹਰ ਭਰਿਆ ਹੱਥ ਰੱਖਣਾ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖਣਾ ਸੱਚੇ ਪਾਤਸ਼ਾਹ। ਔਰ ਪਰਿਵਾਰ ਵੱਲੋਂ ਅਰਦਾਸ ਬੇਨਤੀ ਹੈ ਸ਼੍ਰੀ ਆਤਮਾ ਰਾਮ ਅਤੇ ਸਮੂਹ ਪਰਿਵਾਰ ਵੱਲੋਂ ਸੱਚੇ ਪਾਤਸ਼ਾਹ ਪਰਿਵਾਰ ਦੇ ਸੁੱਖ ਸ਼ਾਂਤੀ ਵਾਸਤੇ ਬੀਬੀ ਰੇਣੂਕਾ, ਸੱਚੇ ਪਾਤਸ਼ਾਹ ਰਾਹੁਲ, ਸੱਚੇ ਪਾਤਸ਼ਾਹ ਸ਼੍ਰੀ ਸੁਖਦੇਵ ਕੁਮਾਰ ਜੀ ਪਿੰਡ ਪਾਸਟਾ ਵਿਆਹ ਦੀ ਸੱਚੇ ਪਾਤਸ਼ਾਹ ਖੁਸ਼ੀ ਵਿੱਚ ਅਰਦਾਸ ਬੇਨਤੀ ਹੈ। ਧੰਨ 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 ਸਤਿਗੁਰੂ ਰਵਿਦਾਸ ਜੀ ਮਹਾਰਾਜ, ਇਹ ਪਰਿਵਾਰਾਂ ਵੱਲੋਂ ਅਰਦਾਸਾਂ ਬੇਨਤੀਆਂ ਪ੍ਰਵਾਨ ਕਰਨੀਆਂ ਔਰ ਬਾਣੀ ਦੇ ਤਿੰਨ ਜਾਪ ਪੂਰਨ ਕਰਨ ਦੀ ਆਗਿਆ ਬਖਸ਼ਿਸ਼ ਕਰੋ। ਆਪਣੇ ਸੇਵਕ ਕੀ ਆਪੇ ਰਾਖੇ, ਆਪੇ ਨਾਮ ਜਪਾਵੇ, ਜਹ ਜਹ ਕਾਜ ਕੀਰਤ ਸੇਵਕ ਕੀ ਤਹ ਤਹ ਹੋਤਾ। ਕਹਿ ਰਵਿਦਾਸ ਭਜ ਹਰਿ ਨਾਮ, ਪ੍ਰਭ ਸੋ ਧਿਆਨ ਸਫਲ ਸਭ ਕਾਮ। ਸਤਿਗੁਰ ਜੀ ਪਾਠੀ ਸਾਹਿਬਾਨ ਹਾਜ਼ਰ ਨੇ, ਬੇਅੰਤ ਸਮਗਰੀਆਂ ਸੰਗਤ ਵੱਲੋਂ ਭੇਟਾ ਕੀਤੀਆਂ ਗਈਆਂ, ਬੇਅੰਤ ਮਾਇਆ, ਸਾਰੀਆਂ ਭੇਟਾਵਾਂ ਮਾਇਆ ਦਰ ਪ੍ਰਵਾਨ ਕਰਨੀ ਔਰ ਸਾਰੀ ਸੰਗਤ ਦੇ ਲੋਕ ਅਤੇ ਪਰਲੋਕ ਸੁਖੇਤੇ ਕਰਨੇ ਔਰ ਜਿਹੜੇ ਜੀਵ ਪ੍ਰਾਣੀ ਦੇਸਾਂ ਪ੍ਰਦੇਸਾਂ ਵਿੱਚ ਬੈਠੇ ਨੇ ਉਹਨਾਂ ਦੀਆਂ ਮਨੋਕਾਮਨਾ ਪੂਰਨ ਕਰਨੀਆਂ, ਪੜ੍ਹੀ ਸੁਣੀ ਬਾਣੀ ਦਾ ਪਰਿਵਾਰਾਂ ਨੂੰ ਲਾਹਾ ਬਖਸ਼ਿਸ਼ ਕਰਨਾ ਜੀ। ਕਰੋ ਕਿਰਪਾ। ਇਸ ਵੇਲੇ ਪਾਵਨ ਬਾਣੀ ਦੇ ਜਾਪ ਕਰਨ ਦੀ ਆਗਿਆ ਬਖਸ਼ੋ। ਸਹੀ ਸੱਜਣ ਸੰਤ ਪਿਆਰੇ ਮਿਲਣਾ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਆਪ ਜੀ ਦੇ ਪਾਵਨ ਨਾਮ ਦੀ ਚੜ੍ਹਦੇ ਹੋਵੇ ਕਲਾ, ਤੇਰੇ ਭਾਣੇ ਸਰਬੱਤ ਦਾ
ਭਲਾ।
ਲੀਲਾ ਛਾੜ ਕੇ
ਕਰੇ ਆਨ ਕੀ ਆਸ,
ਤੇ ਨਰ ਦੋਜ਼ਖ ਜਾਏਂਗੇ, ਸਤ ਭਾਖੇ ਰਵਿਦਾਸ। ਐਸਾ
ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ।
ਛੋਟ ਬੜੇ ਸਭ ਸੰਗ ਸੇ, ਰਵਿਦਾਸ ਰਹੇ ਪ੍ਰਸੰਨ। ਬਹੁਤ ਜਨਮ ਵਿਛੜੇ ਥੇ
ਮਾਧੋ ਏ ਜਨਮ ਤੁਮਾਰੇ ਲੇਖੇ।
ਕਹਿ ਰਵਿਦਾਸ।
ਆਸ ਲਗ ਜੀਵੋ,
ਚਿਰ ਭਇਓ ਦਰਸ਼ਨ ਦੇਖੇ।
ਬੋਲੇ ਸੋ ਨਿਰਭੈ ਸਤਿਗੁਰੂ ਦਾਸ ਮਹਾਰਾਜ ਕੀ ਜੈ। ਬੋਲੇ ਸੋ ਨਿਰਭੈ ਸਤਿਗੁਰੂ ਸਵਾਮੀ ਸਰਵਣਦਾਸ ਮਹਾਰਾਜ ਕੀ ਜੈ। ਬੋਲੇ ਸੋ ਨਿਰਭੈ ਮਰਸ਼ੀ ਸੰਤ ਰਾਮਾਨੰਦ ਮਹਾਰਾਜ ਕੀ ਜੈ। ਬੋਲੇ ਸੋ ਨਿਰਭੈ ਸਰਬ ਭੇਦ ਭਗਵਾਨ ਕੀ ਜੈ। ਜੈ ਗੁਰਦੇਵ।
ਧੰਨ ਗੁਰਦੇਵ।